ਓਏ ਸ਼ਰਮ ਕਰੋ ਗਾਲਾਂ ਦੇਣ ਵਾਲਿਓ। ਆ ਕੀ ਆ ਸਰਬਜੋਤ ਸਿੰਘ ਜਿਹੜਾ ਕਲਕੱਤੇ ਵੀਰ ਦਾ ਕੀ ਆ ਕਤਲ ਹੁੰਦਾ, ਉਹਦੇ ਵਿੱਚ ਤੁਸੀਂ ਇਲਜ਼ਾਮ ਕਿਹਦੇ ਤੇ ਕੀ ਆ ਲਾ ਰਹੇ ਹੋ? ਇਲਜ਼ਾਮ ਤਰਾਸ਼ੀ ਕਿਹਦੇ ਤੇ ਕਰ ਰਹੇ ਹੋ? ਉਹਦੇ ਪਰਿਵਾਰ ਤੇ ਕਰ ਰਹੇ ਹੋ। ਕਹਿੰਦੇ ਜੀ ਵਿਕ ਗਏ। ਉਹ ਯਾਰ, ਕੋਈ ਮਾਂ ਆਪਦੇ ਪੁੱਤ ਦੀ ਲਾਸ਼ ਦਾ ਮੁੱਲ ਵੱਟ ਲੂ? ਮੈਂ ਕਹਿਣਾ ਵੀ ਮੋਰਚੇ ਫੇਲ ਕਰਨ ਵਾਲੇ ਜਿਹੜੇ ਲੋਕ ਨੇ, ਉਹਨਾਂ ਦੀ ਅਸੀਂ ਗੱਲ ਨਹੀਂ ਕਰਦੇ। ਅਸੀਂ 21 ਮੈਂਬਰੀ ਜਿਹੜੀ ਕਮੇਟੀ ਬਣਾਈ, ਉਹ ਸਿਰ 'ਚ ਸਵਾਹ ਤਾਂ ਪਹਿਲਾਂ ਹੀ ਪਾਤੀ ਸੀ ਜਿੱਦੇ ਉਹਦੇ ਮੋਰਚੇ 'ਚ ਖੜ ਕੇ ਕੁਝ ਬੰਦਿਆਂ ਨੇ ਕਿਹਾ ਕੀ ਸੀ? ਕਹਿੰਦੇ ਜੀ ਕਮੇਟੀਆਂ ਤਾਂ ਵਿਕ ਜਾਂਦੀਆਂ, ਬਣਾਉਣ ਦਾ ਕੋਈ ਫਾਇਦਾ ਨਹੀਂ। ਪਹਿਲੀ ਗੱਲ ਤਾਂ ਅੱਧਾ ਤਾਂ ਮੋਰਚੇ ਨੂੰ ਉਦੋਂ ਹੀ ਖਤਮ ਕਰ ਦਿੱਤਾ ਗਿਆ ਸੀ। ਤੇ ਉਦੋਂ ਬਾਅਦ ਉਸ ਮੋਰਚੇ ਦੇ ਜਿਹੜੇ ਵੀਕ ਪੁਆਇੰਟ ਸੀਗੇ, ਠੀਕ ਹੈ ਨਾ, ਉਹਨਾਂ ਨੂੰ ਜਿਵੇਂ ਸਟੇਜ ਤੇ ਖੜ ਕੇ ਉਜਾਗਰ ਕੀਤਾ ਜਾਂਦਾ ਨਾ, ਮੋਰਚੇ ਦੀਆਂ ਜਿਹੜੀਆਂ ਊਣਤਾਈਆਂ ਹੁੰਦੀਆਂ, ਉਹਨਾਂ ਨੂੰ ਲੁਕਾਉਣ ਦੀ ਕੋਸ਼ਿਸ਼ ਕਰਨੀ ਹੁੰਦੀ ਆ। ਪਰ ਸਾਡੇ ਜਿਹੜੇ ਕੀ ਆ ਅਖੌਤੀ ਹੀਰੋ ਹੈਗੇ ਆ, ਉਹ ਮੋਰਚੇ ਦੀਆਂ ਸਟੇਜਾਂ ਦੇ ਮਾਈਕ ਫੜ ਕੇ ਕੀ ਆ ਉਹਨਾਂ ਚੀਜ਼ਾਂ ਨੂੰ ਉਜਾਗਰ ਕਰ ਦਿੰਦੇ ਆ, ਜਿਹਦੇ ਨਾਲ ਪੋਲ ਮਿਲ ਜਾਂਦੀ ਆ ਮੋਰਚੇ ਦੀ। ਤੇ ਦੂਜੀ ਗੱਲ ਜਿਹੜੇ ਕੀ ਆ ਕਲਕੱਤੇ ਵੀਰ ਦਾ ਜਿਹੜਾ ਦਾ ਮਰਡਰ ਹੁੰਦਾ, ਉਹਦੇ ਪਰਿਵਾਰ ਨੂੰ ਕੀ ਆ ਆਪਦੇ ਜਿਹੜੇ ਪੁੱਤ ਦੀ ਲਾਸ਼ ਰੱਖ ਕੇ ਜਿਹੜੇ ਇਨਸਾਫ ਮਿਲਣ ਦੀ ਝਾਕ ਸੀ, ਉਹ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਸੀ। ਮੂਸੇ ਵਾਲੇ ਦੇ ਮਾ ਕੇ ਕਤਲ ਦੀ ਇਨਸਾਫ ਮਿਲ ਗਿਆ, ਸੰਦੀਪ ਨੰਗਲ ਅੰਬੀਆਂ ਦਾ ਇਨਸਾਫ ਮਿਲ ਗਿਆ, ਗੋਨੇ ਵਾਲੇ ਕਤਲ ਦਾ ਇਨਸਾਫ ਮਿਲ ਗਿਆ, ਜਿਹੜਾ ਇੱਕ ਟੀਚਰ ਮੁੰਡਾ ਮਾਰਿਆ, ਹਰੀਨੌ ਵਾਲੇ ਵੀਰ ਦਾ ਕੀ ਆ ਉਹਦਾ ਇਨਸਾਫ ਮਿਲ ਗਿਆ। ਇੱਥੇ ਇਨਸਾਫ ਦੀ ਆਸ ਕਿਸੇ ਤੋਂ ਨਹੀਂ ਯਾਰ। ਸ਼ਰੇਆਮ ਕੀ ਆ ਖੁਸ਼ਿੰਦਰ ਵੀਰ ਜਿਹੜਾ ਫਤਿਹਗੜ੍ਹ ਸਾਹਿਬ ਵਾਲਾ, ਜਿਹੜਾ ਮੋਰਚਿਆਂ ਦੀ ਲੜਾਈ ਲੜ ਕੇ ਮਤਲਬ ਕਿ ਜਿਹੜਾ ਬੌਧਿਕ ਤੌਰ ਦੇ ਉੱਤੇ ਕੀ ਹੈ ਸਵਾਲ ਮਾ ਕੇ ਵਿਹੂਣਾ ਕਰ ਦਿੰਦਾ, ਜਵਾਬ ਨਹੀਂ ਆਉਂਦਾ ਮੂਹਰੋਂ ਅਫਸਰਾਂ ਨੂੰ, ਉਹ ਬੰਦੇ ਨੂੰ ਜੇਲ੍ਹ ਦੇ ਵਿੱਚੋਂ ਧਮਕੀ ਆਈ। ਕਦੋਂ? ਇੱਕ ਦਿਨ ਬਾਅਦ ਦੇ ਵਿੱਚ ਧਮਕੀ ਆਉਂਦੀ ਆ। ਤੇ ਧਮਕੀ